ਅੱਜ ਕੱਲ੍ਹ ਨਾ ਬਿਆਨ ਦੇਣ ਦੀ ਲੋਕਾਂ ਨੂੰ ਬੜੀ ਕਾਹਲੀ ਹੁੰਦੀ ਹੈ, ਇੱਕ ਪੋਸਟ ਪਾਉਣ ਦੀ ਠਾਹ ਦੇਣੇ, ਬਿਨਾਂ ਕੁਛ ਸੋਚੇ ਸਮਝੇ, ਬਿਨਾਂ ਉਹਦਾ ਕੋਈ ਤੱਥ ਵੇਖ ਕੇ ਪੋਸਟ ਪਾਉਣੀ ਹੁੰਦੀ, ਜਾਂ ਫਿਰ ਬਿਆਨ ਦੇਣਾ ਹੁੰਦਾ ਵੀ ਕਿਤੇ ਉਹ ਜਿਵੇਂ ਤੁਸੀਂ ਕਹਿ ਰਹੇ ਸੀ ਟਰੈਂਡ, ਵੀ ਟਰੈਂਡ ਹੀ ਨਾ ਪੁਰਾਣਾ ਹੋ ਜਾਏ, ਉਦੋਂ ਪਹਿਲਾਂ ਅਸੀਂ ਗੱਲ ਆਪਦੀ ਕਹਿ ਦਈਏ। ਅਤੇ ਖਾਸ ਕਰਕੇ ਜਿਹੜੇ ਲੀਡਰ ਹੁੰਦੇ ਨੇ ਸਿਆਸੀ, ਉਹਨਾਂ ਨੂੰ ਵੀ ਹੁੰਦਾ। ਕਰਨਲ ਸੋਫੀਆ ਕੁਰੈਸ਼ੀ ਦੇ ਬਾਰੇ ਜਿਹੜਾ ਇੱਕ ਬਿਆਨ ਦਿੱਤਾ ਸੀਗਾ Vijay Shah ਨੇ, ਉਹਨੇ ਵੀ ਬਸ ਕਹਿ ਲਓ ਕਿ ਐਵੇਂ ਤੁਰਦੀ ਤੁਰਦੀ ਗੱਡੀ ਦੇ ਵਿੱਚ ਪੰਗਾ ਲੈ ਲਿਆ।
ਉਹ ਤੇ ਹੈ ਹੀ ਖੱਚ ਆਦਮੀ ਆ, ਉਹ ਤਾਂ ਸਿਰੇ ਦਾ ਚਵਲ ਹੈ,
ਪਹਿਲੀ ਵਾਰੀ ਨਹੀਂ ਵਾਲਾ, ਨਾਲੇ ਤੋਂ ਵਾਰੀ ਵਾਰੀ ਵਾਲੇ ਆ।
ਕੋਈ ਬੰਦਾ ਯਾਰ। ਇਹ ਤੇ ਜਿਹੜੀ ਮਤਲਬ ਕਿ ਚਵਲਾਂ ਦੀ ਜਮਾਤ ਹੈ, ਉਹਦਾ ਕਪਤਾਨ ਆ।
ਜੀ।
ਸਰ, ਮੈਂ ਇਹੋ ਜਿਹੇ ਸ਼ਬਦ ਨਹੀਂ ਬੋਲਦਾ ਅਕਸਰ, ਪਰ ਇਸ ਬੰਦੇ ਦਾ ਜੇ ਤੁਸੀਂ ਟਰੈਕ ਰਿਕਾਰਡ ਚੈੱਕ ਕਰੋਗੇ ਨਾ,
ਹੂੰ
ਇਹਦਾ ਵਾਰ-ਵਾਰ ਔਰਤਾਂ ਪ੍ਰਤੀ ਹਮੇਸ਼ਾ ਗੰਦਾ ਵਿਵਹਾਰ ਰਿਹਾ।
ਜੀ।
ਇਹਨੇ ਅੱਗੇ ਵੀ ਇੱਕ ਵਾਰੀ ਅਸਤੀਫਾ ਦਿੱਤਾ ਸੀਗਾ, ਉਦੋਂ ਜਨਜਾਤੀ ਸ਼ਾਇਦ ਮੰਤਰੀ ਸੀਗਾ। ਇਹਨੇ ਸ਼ਿਵਰਾਜ ਸਿੰਘ ਚੌਹਾਨ ਦੀ ਸ਼ਾਇਦ ਕਿ ਜਾਂ ਕਿਸੇ ਹੋਰ ਦੀ ਬੀਵੀ ਬਾਰੇ ਸ਼ਬਦ ਬੋਲ ਦਿੱਤੇ ਸਨ ਇਸ ਤਰ੍ਹਾਂ ਦੇ, ਅਸਤੀਫਾ ਦੇਣਾ ਪਿਆ ਸੀਗਾ ਇਸ।
ਹੂੰ ਜੀ।
ਇਹ ਇਹੋ ਜਿਹਾ ਬਦਦਿਮਾਗ ਆਦਮੀ ਹੈ, ਬਦਮਿਜ਼ਾਜ ਆਦਮੀ ਹੈ।
ਮਾਨਸਿਕਤਾ ਦਾ ਕਈ ਵਾਰੀ ਜਨਾਜ਼ਾ ਤੇ ਜਲੂਸ ਆਪ ਹੀ ਕੱਢ ਲੈਂਦੇ ਲੋਕ।
ਸਰ, ਇੱਕ ਵਾਰੀ ਲੜਕੀਆਂ ਨੂੰ ਟੀ-ਸ਼ਰਟਾਂ ਦੇ ਰਿਹਾ ਸੀ ਇਹ ਵਿਅਕਤੀ ਜਿਸ ਦਾ ਨਾਮ ਤੁਸੀਂ ਲੈ ਰਹੇ ਹੋ। ਸ਼ਾਹ ਇਹੋ ਜਿਹੇ ਹੁੰਦੇ ਨੇ?
Vijay Shah.
Vijay Shah. ਗੱਲ ਇਹ ਆ ਕਿ ਇਸ ਬੰਦੇ ਨੇ ਟੀ-ਸ਼ਰਟਾਂ ਦੀ ਵੰਡ ਦੇ ਦੌਰਾਨ
ਹੂੰ ਜੀ।
ਬੱਚੀਆਂ ਨੂੰ ਪਤਾ ਕੀ ਕਹਿ ਰਿਹਾ? ਕਹਿੰਦਾ ਇਹਨਾਂ ਨੂੰ ਦੋ ਦੋ ਦਿਓ, ਥੱਲੇ ਪਤਾ ਨਹੀਂ ਕੀ ਪਾਉਂਦੀਆਂ ਕਿ ਨਹੀਂ ਪਾਉਂਦੀਆਂ। ਐਡਾ ਬੇਸ਼ਰਮ ਆਦਮੀ ਹੈ ਸਰ।
ਇਹ ਛਿੱਤਰ ਮਾਰਨੇ ਚਾਹੀਦੇ ਫੜ ਕੇ ਹੋ ਜਾਏ।
ਆ ਵੇਖ, ਖੂਨ ਖੌਲਦਾ ਨਾ ਤੁਹਾਡਾ ਵੀ।
ਹੂੰ
ਸਾਨੂੰ ਕੁਝ ਬੰਦੇ ਕਹਿ ਦਿੰਦੇ, ਸਾਡਾ ਵੀ ਸਰ ਅੰਦਰ ਖੂਨ ਹੀ ਆ, ਅਸੀਂ ਵੀ ਤੁਹਾਡੇ ਚੋਂ, ਖੂਨ ਖੌਲਦਾ ਯਾਰ।
ਖੋਲਦਾ ਬਿਲਕੁਲ। ਹੂੰ
ਅਰੇ ਸਰ, ਤੂੰ ਉਹਦੀ ਬਰਾਬਰੀ ਕਰ ਲਏਗਾ ਉਸ ਬੀਬੀ ਦੇ ਯਾਰ, ਮਤਲਬ ਕਿ ਤੂੰ ਛਿੱਤਰ ਵਰਗਾ ਨਹੀਂ ਬਣ ਸਕਦਾ ਸਾਰੀ ਜ਼ਿੰਦਗੀ।
ਜੀ, ਬਿਲਕੁਲ ਬਿਲਕੁਲ।
ਸਰ, ਉਹਨਾਂ ਦਾ ਸਾਰਾ ਖਾਨਦਾਨ ਪਰਿਵਾਰ ਆਰਮੀ ਨੂੰ ਸਮਰਪਿਤ ਹੈ, ਇੰਡੀਅਨ ਆਰਮੀ ਨੂੰ।
ਹੂੰ ਜੀ ਜੀ।
ਮਤਲਬ ਪਤਾ ਨਹੀਂ ਇਹ ਲੋਕ ਕਿੱਥੋਂ ਕਿੱਥੋਂ ਆ ਜਾਂਦੇ ਆ, ਕਿੱਥੋਂ ਕਿੱਥੋਂ ਇਸ ਤਰ੍ਹਾਂ ਦੇ ਉੱਠ ਕੇ ਆ ਜਾਂਦੇ ਆ।
ਹੂੰ
ਅੱਛਾ, ਐਡਾ ਗੰਦਾ ਆਦਮੀ ਹੈ, ਮਾਫੀ ਵੀ ਮੰਗ ਰਿਹਾ ਤੇ ਨਾਲ ਮੁਸਕਰਾ ਰਿਹਾ। ਸਰ, ਮੈਂ 10 ਵਾਰੀ ਮਾਫੀ ਮੰਗ ਲੈਣਾ। ਵੇਖੋ ਵੀਡੀਓ ਤਾਂ ਵੇਖੋ ਧਿਆਨ ਨਾਲ।
ਹੂੰ
ਮਤਲਬ ਕਿ ਕਿਆ ਯਾਰ। ਤਾਂ ਦੇਖੋ, ਠੀਕ ਹੈ, ਸਾਡੇ ਇੱਥੇ ਸਮੱਸਿਆਵਾਂ ਨੇ, ਘੱਟ ਗਿਣਤੀ, ਬਹੁ ਗਿਣਤੀ, ਵਖਰੇਵਾਂ, ਕਈ ਵਾਰ ਧੱਕਾ ਵੀ ਹੁੰਦਾ, ਠੀਕ ਹੈ, ਇਤਿਹਾਸ ਵੀ ਹੈ ਸਿੱਖਾਂ ਨਾਲ ਜੋ ਹੋਇਆ 84 ਵੇਲੇ, ਸਾਰਾ ਕੁਝ ਹੈ।
ਜੀ।
ਸਿਸਟਮ 'ਚ ਬਹੁਤ ਕਮੀਆਂ ਨੇ, ਸਿਆਸਤ 'ਚ ਬਹੁਤ ਕਮੀਆਂ ਨੇ, ਠੀਕ ਹੈ, ਪਰ ਕੁਝ ਮਾਮਲਿਆਂ 'ਚ ਅਸੀਂ ਆਪਣੇ ਆਂਢ ਗੁਆਂਢ 'ਚੋਂ ਅੱਗੇ ਹਾਂ।
ਹੂੰ ਜੀ।
ਠੀਕ ਹੈ, ਆ ਸਾਡੇ ਇੱਥੋਂ ਜਾਂਦੇ ਨੇ ਬਲੌਗਰ ਬਲੂਗਰ, ਠੀਕ ਹੈ ਨਾ, ਤੁਸੀਂ ਦੇਖਿਆ ਹੀ ਹੋਏਗਾ, ਉਹਨਾਂ ਦੀਆਂ ਬੈਠਕਾਂ ਤੋਂ ਗਾਂਹ ਨਹੀਂ ਜਾਇਆ ਜਾਂਦਾ।
ਹੂੰ।
ਸਾਡੇ ਇੱਥੇ ਅੱਜ ਦਾ ਮਾਹੌਲ ਇਹ ਆ ਕਿ ਸਾਡੇ ਘਰੋਂ ਨਿਕਲ ਕੇ ਔਰਤਾਂ ਵੀ ਇਕੱਠਾ ਗਰੁੱਪ ਬਣਾ ਕੇ ਕੈਫਿਆਂ 'ਚ ਜਾ ਕੇ ਪੀਜ਼ਾ ਖਾ ਲੈਂਦੀਆਂ ਨੇ।
ਜੀ ਜੀ ਬਿਲਕੁਲ।
ਇਹ ਚੀਜ਼ਾਂ ਦੇ ਫਰਕ ਨੇ ਤੇ ਉਹ ਗੱਡੀਆਂ ਵੀ ਆ, ਮਤਲਬ ਕਿ ਥੋੜਾ ਅੱਗੇ ਆ ਗਏ ਆਪਾਂ।
ਬਿਲਕੁਲ, ਸਾਡੇ ਮਾਹੌਲ ਸੁਖਾਵਾਂ ਹੈ ਬਹੁਤ ਜ਼ਿਆਦਾ ਇਸ ਚੀਜ਼ ਨੂੰ। ਜੀ।
ਸਾਡੇ ਇੰਡੀਆ ਨੇ ਕੀ ਮੈਸੇਜ ਦਿੱਤਾ ਸੀਗਾ?
ਹੂੰ।
ਦੋ ਔਰਤਾਂ ਤੋਂ ਲਗਾਤਾਰ 3 ਦਿਨ ਬਰੀਫਿੰਗ ਕਰਵਾਇਆ ਸੀਗਾ ਦੁਨੀਆ ਨੂੰ। ਇਹ ਦਿਖਾਇਆ ਸੀਗਾ ਕਿ ਔਰਤਾਂ ਬਰਾਬਰ ਹੀ ਨਹੀਂ, ਔਰਤਾਂ ਸਾਡੇ ਇੱਥੇ ਲੀਡ ਕਰਦੀਆਂ ਨੇ।
ਲੀਡ ਕਰਦੀਆਂ ਨੇ, ਬਿਲਕੁਲ।
ਮੈਸੇਜ ਦਿੱਤਾ ਗਿਆ ਸੀ ਸਾਹਿਬ, ਮੈਸੇਜ ਦਿੱਤਾ ਗਿਆ ਸੀ।
ਹੂੰ ਜੀ।
ਔਰ ਇੱਕ ਵਿਯੋਮਿਕਾ ਸਿੰਘ, ਇੱਕ ਬੀਬੀ ਕੁਰੈਸ਼ੀ, ਇਹਨਾਂ ਨੂੰ ਬਿਠਾਉਣ ਦਾ ਮਕਸਦ ਇਹ ਸੀ, ਦੋ ਬੱਚੀਆਂ, ਦੋ ਬੇਟੀਆਂ ਦੇਸ਼ ਦੀਆਂ ਲੀਡ ਕਰ ਰਹੀਆਂ ਨੇ ਤੇ ਇੱਕ ਹਿੰਦੂ ਹੈ, ਇੱਕ ਮੁਸਲਮਾਨ ਹੈ।
ਕੁਰੈਸ਼ੀ ਜੀ ਜੀ। ਹੂੰ।
ਦੋਨੇ ਵੱਡੀਆਂ ਕਮਿਊਨਿਟੀਆਂ ਨੇ ਨਾ, ਪਹਿਲੀ ਗਿਣਤੀ 'ਚ, ਬਹੁ ਗਿਣਤੀ 'ਚ ਆ ਗਿਆ ਹਿੰਦੂ ਭਾਈਚਾਰੇ ਵਾਲੇ, ਸੈਕੰਡ ਕੌਣ ਆ ਗਿਆ?
ਬੇਸ਼ੱਕ। ਹੂੰ। ਹੂੰ।
ਮੁਸਲਮਾਨ। ਦੋਨੇ ਬੈਠੇ ਸਨ।
ਜੀ।
ਤੇ ਆਪਣੇ ਉਹ ਜਿਹੜੇ ਆ ਸਿੱਖ ਏਪੀ ਸਿੰਘ, ਉਹਨਾਂ ਦਾ ਵੀ ਵੇਖੋ ਕਿੰਨਾ ਕਿੰਨਾ ਉਹਨਾਂ ਨੂੰ ਪ੍ਰੇਜ਼ ਮਿਲੀ ਹੈ।
ਹੂੰ ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਦੇਸ਼ ਨੇ ਦੁਨੀਆ ਨੂੰ ਇਸ ਤਰ੍ਹਾਂ ਦਾ ਮੈਸੇਜ ਦਿੱਤਾ ਹੈ, ਤਾਂ ਆਹ ਦੇਖੋ ਇਹੋ ਜਿਹੇ ਬੰਦੇ ਖੇ ਖੇ ਪਾ ਰਹੇ ਨੇ ਉਹਦੇ 'ਚ।
ਪ੍ਰੇਜ਼ ਮਿਲੀ, ਪ੍ਰਸੰਨਤਾ ਮਿਲੀ। ਹੂੰ। ਤੁਸੀਂ ਖੁਦ। ਹੂੰ।
ਮੇਰੇ ਖਿਆਲ ਦੇ ਨਾਲ ਦੇਖੋ, ਨੱਡਾ ਸਾਹਿਬ ਨੂੰ ਇਹਦੇ ਤੇ ਕਾਰਵਾਈ ਕਰ ਦੇਣੀ ਚਾਹੀਦੀ ਆ। ਮੈਨੂੰ ਲੱਗਦਾ ਕਿ ਮੰਤਰੀ ਮੰਡਲ 'ਚ ਛੱਡੋ, ਇਹਨੂੰ ਭਾਰਤੀ ਜਨਤਾ ਪਾਰਟੀ 'ਚ ਵੀ ਰਹਿਣ ਦਾ ਕੋਈ ਹੱਕ ਨਹੀਂ ਹੈ, ਕੋਈ ਹੱਕ ਨਹੀਂ ਹੈ।
ਹੂੰ।
ਤੇ ਇਹਨਾਂ ਦੇ ਵਿੱਚ ਕੋਈ ਇੱਕ ਥੋੜੀ ਹੈ, ਇਸ ਤਰ੍ਹਾਂ ਦੇ ਕਈ ਬੰਦੇ ਆ ਜਿਹੜੇ ਔਰਤਾਂ ਪ੍ਰਤੀ ਟਿੱਪਣੀ ਕਰਨ ਲੱਗੇ ਮਿੰਟ ਮਾਰਦੇ। ਮੈਂ ਨਹੀਂ ਕਹਿੰਦਾ ਕਿ ਇਹਨਾਂ ਦੀ ਇਕੱਲੀ ਪਾਰਟੀ 'ਚ ਆ।
ਜੀ। ਕਈ ਉਹ ਬੰਦੇ ਦੀ ਮਾਨਸਿਕਤਾ ਜੀ, ਉਹ ਪਾਰਟੀ ਦਾ ਖੈਰ ਉਹਦੇ ਚ ਕੁਝ ਨਹੀਂ ਹੁੰਦਾ।
ਹਾਂਜੀ, ਸੋ ਇਹ ਗੱਲ ਜਿਹੜੀ ਆ ਇਹ ਬਹੁਤ ਮੈਂ ਕਹੂੰਗਾ ਕਿ ਗਲਤ ਕੀਤਾ। ਇਹ ਅੱਗੇ ਵੀ ਬੋਲਿਆ ਸੀ, ਮੁਕੱਦਰ ਸਿੰਘ ਨੇ ਸ਼ਾਇਦ ਦੱਸ ਵੀ ਦਿੱਤਾ ਸ਼ਿਵਰਾਜ ਸਿੰਘ ਚੌਹਾਨ ਦੀ ਪਤਨੀ ਬਾਰੇ।
ਜੀ ਜੀ। ਹੂੰ।
ਤਾਂ ਇਹ ਇੱਕ ਵਾਰੀ ਨਹੀਂ, ਤਿੰਨ ਵਾਰੀ ਤਾਂ ਮੈਂ ਤੁਹਾਨੂੰ ਗਿਣਾਤਾ, ਤੇ ਤਿੰਨੇ ਵਾਰੀ ਬੱਚੀਆਂ ਪ੍ਰਤੀ, ਔਰਤਾਂ ਪ੍ਰਤੀ ਬੋਲਿਆ। ਦੇਖੋ ਅਸੀਂ ਆਲੋਚਕ ਹਾਂ ਜਾਂ ਸਿਆਸੀ ਵਿਰੋਧੀ ਇੱਕ ਦੂਜੇ ਦੇ, ਧੀਆਂ ਭੈਣਾਂ ਦੀ ਅਸੀਂ ਇੱਜ਼ਤ ਕਰਦੇ ਹਾਂ ਨਾ, ਸਤਿਕਾਰ ਕਰਦੇ ਹਾਂ, ਬੀਬੀ ਜੀ ਕਹਿੰਦੇ ਆ, ਭੈਣ ਜੀ ਕਹਿੰਦੇ ਆ।
ਹੂੰ। ਕਰਦੇ ਹਾਂ, ਬਿਲਕੁਲ ਜੀ। ਹੂੰ।
ਤਾਂ ਮਤਲਬ ਕਿ ਇਹੋ ਜਿਹੇ ਬੇਸ਼ਰਮ ਬੰਦੇ, ਇਹਨਾਂ ਨੂੰ ਇਹ ਨਹੀਂ ਪਤਾ ਅੱਛਾ ਕਹਿ ਕੀ ਰਿਹਾ। ਤੁਸੀਂ ਥੋੜਾ ਜਿਹਾ ਵਿਚਾਰੋ ਨਾ। ਸਿਆਣਿਆਂ ਦਾ ਕਹਿਣਾ ਕਿ ਤੋਲਣ ਤੋਂ ਪਹਿਲਾਂ, ਹਨਾ, ਬੋਲਣ ਤੋਂ ਪਹਿਲਾਂ ਤੋਲਣ ਦੀ ਆਦਤ ਪਾਓ।
ਹੂੰ ਹੂੰ। ਤੋਲਣਾ ਚਾਹੀਦਾ।
ਹੁਣ ਕਹਿ ਰਿਹਾ ਕਿ ਜਿਨ੍ਹਾਂ ਨੇ ਸਾਡੀਆਂ ਬੇਟੀਆਂ ਦੇ ਸੰਧੂਰ ਖੋਏ ਸੀ, ਉਹਨਾਂ ਨੂੰ ਨੰਗੇ ਵੱਡਿਆਂ ਨੂੰ ਇਹਨਾਂ ਦੀ ਭੈਣ ਭੇਜ ਕੇ ਕਟਵਾਇਆ।
ਹੂੰ।
ਯਾਰ ਹੁਣ ਇਸ ਨੂੰ ਥੋੜਾ ਅੰਦਰ ਜਾ ਕੇ ਸਮਝੋ ਕੀ ਕਹਿ ਰਿਹਾ।
ਹੂੰ। ਤੁਸੀਂ ਕਿੱਥੇ ਜਾ ਕੇ ਸੋਚਦੇ ਹੋ ਗੱਲ ਨੂੰ ਨਾ?
ਨਹੀਂ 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 ਨਹੀਂ, ਕਹਿ ਕੀ ਰਿਹਾ? ਬੀਬੀ ਕੁਰੇਸ਼ੀ ਨੂੰ ਭੈਣ ਕਿਹਦੀ ਕਹਿ ਰਿਹਾ? ਦਰਿੰਦਿਆਂ ਦੀ।
ਦਰਿੰਦਿਆਂ ਜੀ।
ਦਰਿੰਦੇ ਸੰਧੂਰ ਖੋਣ ਵਾਲੇ ਕੌਣ ਹੈ?
ਮਿਟਾਉਣ ਵਾਲੇ ਕੌਣ ਜੀ?
ਸੰਧੂਰ ਮਿਟਾਉਣ ਵਾਲੇ ਤਾਂ ਦਰਿੰਦੇ ਹੋ ਗਏ ਨਾ।
ਹੂੰ ਹੂੰ।
ਤਾਂ ਜਿਹੜੀ ਬੀਬੀ ਇਸ ਯੁੱਧ ਦੇ ਵਿੱਚ ਇੱਕ ਹੀਰੋ ਦੇ ਤੌਰ ਤੇ ਪੇਸ਼ ਕੀਤੀ ਗਈ ਹੈ, ਜਿਹਨੇ ਇੰਟਰਨੈਸ਼ਨਲ ਮੁਹਿੰਮਾਂ 'ਚ ਹਿੱਸਾ ਲਿਆ ਹੋਇਆ, ਸ਼ਾਨਦਾਰ ਪਰੇਡਾਂ 'ਚ ਹਿੱਸਾ ਲਿਆ ਹੋਇਆ, ਤਗੜੇ ਆਨਰ ਮਿਲੇ ਆ ਉਹਨੂੰ, ਤੂੰ ਉਹਨਾਂ ਨੂੰ ਉਹਨਾਂ ਨਾਲ ਜੋੜ ਰਿਹਾ।
ਜੀ। ਹੂੰ ਹੂੰ। ਜੀ। ਬਿਲਕੁਲ।
ਲਾਹਨਤੀ ਹੈ ਬਸ, ਹੋਰ ਤੇ ਕੁਛ ਨਹੀਂ ਕਿਹਾ ਜਾ ਸਕਦਾ ਜੀ।
ਜੀ ਜੀ, ਬਿਲਕੁਲ ਬਿਲਕੁਲ ਜੀ। ਬਹੁਤ ਬਹੁਤ ਸ਼ੁਕਰੀਆ ਜੀ ਦੋਸਤੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਿੱਤਰ ਕਹਿ ਰਹੇ ਨੇ ਗੁਰਵਿੰਦਰ ਸਿੰਘ ਜੀ ਕਿ ਨਿਊਕਲੀਅਰ ਰੇਡੀਏਸ਼ਨ ਬਾਰੇ ਗੱਲ ਕਰਿਓ ਜੀ। ਇੱਕ ਮਿੱਤਰ ਹੋਰ ਕਹਿ ਰਹੇ ਨੇ ਅਕਾਲ ਸਿੰਘ ਜੀ ਕਿ ਇਹ ਗੱਲ ਕਰਨਗੇ ਜਾਂ ਨਹੀਂ? ਜ਼ਰੂਰ ਕਰਾਂਗੇ ਜੀ ਗੱਲ ਆਪਾਂ। ਤੇ ਮਿੰਟੂ ਜੀ, ਉਹਦੇ ਬਾਰੇ ਹੀ ਜਾਣਕਾਰੀ ਦੇ ਦਿਓ, ਜਿਹੜੀਆਂ ਕਿਰਾਨਾ ਹਿਲਸ ਦੇ ਵਿੱਚ ਕਹਿ ਰਹੇ ਨੇ ਕਿ ਨਿਊਕਲੀਅਰ ਲੀਕ ਹੋਇਆ ਜਾਂ ਉਹ ਜਿਹੜੀਆਂ ਰੇਡੀਏਸ਼ਨਸ ਨੇ ਉਹਦੇ ਬਾਰੇ ਕੀ ਹੈ, ਕੋਈ ਪੁਖਤਾ ਵੀ ਕੁਝ ਜਾਣਕਾਰੀ ਅਜੇ ਮਿਲੀ ਹੈ ਜਾਂ ਫਿਰ ਉਹਦਾ ਕੋਈ ਪ੍ਰਭਾਵ ਇੱਧਰ ਭਾਰਤ ਵਾਲੇ ਪਾਸੇ ਵੀ ਪੈਣਾ ਜਾਂ ਨਹੀਂ?
ਹਾਂਜੀ, ਇੱਕ ਮੈਂ ਅਪਡੇਸ਼ਨ ਦੇਵਾਂ।
ਜੀ।
ਹਰਿਆਣਵੀ ਜੀ ਕਹਿ ਰਹੇ ਕਿ ਵਿਜੇ ਸ਼ਾਹ ਤੇ FIR ਦੇ ਆਰਡਰ ਆ ਗਏ ਆ। ਠੀਕ ਹੈ, ਫਾਸਟ ਐਕਸ਼ਨ ਲੈ ਲਈ ਹੈ, ਸੁਪਰੀਮ ਕੋਰਟ ਦੇ ਜੱਜ ਨੇ ਆਰਡਰ ਦਿੱਤੇ ਆ।
ਕਿਆ ਬਾਤ, ਕਿਆ ਚਾਹੀਦਾ ਸੀ।
ਅੱਛਾ ਜੀ, ਕੀ ਬਾਤ ਹੈ। ਜੇ ਖਬਰ ਸੱਚੀ ਹੈ ਤਾਂ ਕਾਫੀ ਮੇਰੇ ਖਿਆਲ ਦੇ ਨਾਲ ਵੱਡੀ ਗੱਲ ਹੈ।
ਹੂੰ
ਇੱਕ ਚੀਜ਼ ਹੋਰ ਦੇਖਣ ਵਾਲੀ ਹੈ ਕਿ ਸੋਫੀਆ ਕੁਰੈਸ਼ੀ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਨਰਵਾਲ ਦੀ ਵਾਈਫ ਬਾਰੇ, ਮਿਸਰੀ ਉਹਨਾਂ ਦੇ ਬੱਚਿਆਂ ਬਾਰੇ, ਹਾਂ ਬਿਲਕੁਲ, ਤੇ ਹਿਮਾਂਸ਼ੀ ਬਾਰੇ ਬਿਲਕੁਲ ਇਹ ਜਿਹੜੀ ਟਰੋਲਿੰਗ ਚੱਲੀ ਹੈ ਨਾ, ਮੈਂ ਸਮਝਦਾ ਕਿ ਇਹ ਤਾਂ ਯਾਰ ਥੋੜਾ ਜਿਹਾ ਸਰਕਾਰ ਤੋਂ ਡਰਦੇ, ਛਿੱਤਰਾਂ ਤੋਂ ਡਰਦੇ ਆ ਕਿ ਸ਼ਾਹ ਨੇ ਕੁੱਟਣਾ ਬਹੁਤ ਆ।
ਹੂੰ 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 ਜੀ ਜੀ ਜੀ। ਹੂੰ
ਇਹ ਤੇ ਮੋਦੀ ਨੂੰ ਵੀ ਟਰੋਲ ਕਰਦੇ ਆ ਐਤਕੀ। ਉਹ ਕਿਉਂ ਕਰਦੇ, ਮੈਂ ਤੁਹਾਨੂੰ ਥੋੜਾ ਜਿਹਾ ਅੱਗੇ ਜਾ ਕੇ ਦੱਸਦਾ। ਚਲੋ ਆਪਾਂ ਕਿਰਾਨਾ ਹਿਲਸ ਤੇ ਆ ਜਾਈਏ, ਕੁਝ ਸੱਜਣ ਕਾਹਲੇ ਪੈ ਰਹੇ ਨੇ।
ਜੀ। ਹੂੰ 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 ਜੀ, ਮੈਂ ਉਸੇ ਦਾ ਹੀ ਪੁੱਛ ਰਿਹਾ ਸੀ, ਉਹਦਾ ਪ੍ਰਭਾਵ ਕੀ ਪੈਣਾ ਜੀ?
ਹਾਂਜੀ ਚਲੋ। ਦੇਖੋ, ਉੱਥੇ ਇਸ ਤਰ੍ਹਾਂ ਦਾ ਉਤਸਰਜਨ ਹੈ ਕਿ ਨਹੀਂ ਹੈ, ਇਹਦੀ ਪੁਸ਼ਟੀ ਨਹੀਂ ਨਾ ਹੋ ਰਹੀ।
ਹੂੰ, ਬਿਲਕੁਲ।
ਦੇਖੋ, ਵੀਡੀਓ ਮੈਂ ਦੋ ਦੇਖੀਆਂ ਨੇ ਅੱਜ ਬੜੇ ਗੌਰ ਨਾਲ।
ਜੀ।
ਉਸ ਵੀਡੀਓ ਦੇ ਵਿੱਚ ਜਿਹੜਾ ਉਹ ਇਲਾਕਾ ਹੈ, ਬਾਹਰੀ ਇਲਾਕਾ ਹੈ ਪਹਾੜੀਆਂ ਵਾਲਾ, ਉਹ ਦਿਖਾਈ ਦਿੰਦਾ ਤੇ ਵੀਡੀਓ ਦੇ ਵਿੱਚ ਜਿਹੜੇ ਲੋਕ ਮੌਜੂਦ ਨੇ
ਹੂੰ ਜੀ।
ਉਹ ਕਿਰਾਨਾ ਹਿਲਸ ਦਾ ਜ਼ਿਕਰ ਕਰ ਰਹੇ ਨੇ ਕਿ ਉੱਥੇ ਹਮਲਾ ਹੋ ਗਿਆ।
ਹੂੰ ਜੀ।